ਗਗਨ, ਹੁਣ ਆਪਣਾ ਕਾਲਜ ਤਾਂ ਖਤਮ ਹੋ ਗਿਆ।
ਹਾਂ।
ਹੁਣ ਆਪਾਂ ਕਿਵੇਂ ਕਰਾਂਗੇ, ਕਿਵੇਂ ਮਿਲਿਆ ਕਰਾਂਗੇ ਯਾਰ? ਮੇਰਾ ਤਾਂ ਜੀ ਨਹੀਂ ਲੱਗਣਾ।
ਇਹੀ ਮੈਂ ਸੋਚੀ ਜਾਂਦੀ ਆ ਵੀ ਹੁਣ ਕੀ ਕਰਾਂਗੇ। ਟਾਈਮ ਤੇ ਗੱਲ ਔੜ ਗਈ, ਨਹੀਂ ਤਾਂ ਅੱਜ ਫਸ ਜਾਂਦੀ ਮੈਂ। ਇਹ ਵੀ ਜਿੱਦ ਕਰਦੇ ਆ, ਨਹੀਂ ਆਉਣਾ ਨਾ, ਮੈਨੂੰ ਕੀ ਆ, ਮੇਰੇ ਵਾਸਤੇ ਤਾਂ ਮੁੰਡਾ ਲੱਭਦੇ ਫਿਰਦੇ ਆ, ਮੈਂ ਤਾਂ ਵਿਆਹ ਕਰਾ ਕੇ ਤੁਰ ਜਾਣਾ।
ਨਹੀਂ, ਲਾਂਭਾ ਨਹੀਂ ਹੁੰਦਾ ਬਾਈ ਕੰਮ, ਦੱਸ ਦੇ ਮੈਨੂੰ ਕੀ ਹੈ।
ਉਹ ਮੈਂ ਪੈਣ ਬੂਣ ਤੇ ਪਾ ਜਾਣਾ ਯਾਰ, ਤਾਂ ਖੇਤੀ ਕਰਦਾ ਮੈਂ, ਨਾਲੇ 10 ਕਿੱਲੇ ਵਾਹਣ ਦੇ ਮੇਰੇ ਕੋਲੇ।
ਅੱਛਾ।
ਚਾਰ ਪੰਜ ਕਿ ਮੈਸਾਂ ਨੇਗੀਆਂ।
ਕੋਈ ਨਹੀਂ, ਸਾਂਭ ਲੂੰ ਬਾਈ, ਮੈਂ ਵੀ ਸਾਂਭ ਲੂੰਗਾ ਮੈਂ।
ਦੇਖ ਲੈ ਬਈ, ਕਿਤੇ ਕੱਲ ਨੂੰ ਕਹਿੰਦੇ ਮੈਂ ਤਾਂ ਗੋਹਾ ਨਹੀਂ ਡੇਗਦਾ।
ਨਾ ਨਾ, ਸਾਰਾ ਕੰਮ ਕਰ ਦੂੰ ਬਾਈ।
ਹਾਏ, ਇਹ ਸਿੱਧੀ ਸਾਡੇ ਘਰੇ ਕਿਵੇਂ ਆ ਗਏ? ਮੈਂ ਤਾਂ ਦੇਖਿਆ ਹੀ ਨਾ ਉੱਧਰ।
ਲੈ ਆਪਾਂ ਤਾਂ ਸੌਲ ਚ ਉਲਝ ਗਈਆਂ। ਬੇਬੇ, ਮੈਨੂੰ ਆ ਭਾਈ ਐਂ ਲੱਗਦਾਗਾ ਜਿਵੇਂ ਕੋਈ ਜ਼ਿਮੀਂਦਾਰਾਂ ਦਾ ਮੁੰਡਾ ਹੁੰਦਾ, ਇਹ ਸੀਰੀ ਪਾਲੀ ਤਾਂ ਕੋਈ ਲੱਗਦਾ ਨਹੀਂ।
ਐਂ ਡਰ ਲੱਗਦਾ, ਆਪਣਾ ਤਾਂ ਇੱਕ ਤਾਂ ਖੇਤਾਂ 'ਚ ਘਰ ਹੈਗਾ।
ਲੈ, ਬਿਨਾਂ ਦੱਸੇ ਇੱਕਦਮ ਹੀ ਘਰ ਆ ਗਏ, ਹੋਰ ਨਾ ਕਿਤੇ ਫਸ ਜਾਈਏ। ਮੰਮੀ ਵਰਗੀਆਂ ਤਾਂ ਸ਼ੱਕ ਕਰੀ ਜਾਂਦੀਆਂ ਨੇ। ਮੈਂ ਤਾਂ ਅੰਦਰ ਜਾਂਦੀ ਹਾਂ, ਫੇਰ ਗੱਲ ਕਰੂੰਗੀ ਟਾਈਮ 'ਚ ਦੇਖ ਕੇ। ਨਾ ਤੁਸੀਂ ਮੈਨੂੰ ਕੋਈ ਮਾੜਾ ਮੋਟਾ ਫੋਨ ਤਾਂ ਕਰ ਦਿੰਦੇ, ਇੱਕਦਮ ਸਾਡੇ ਘਰੇ ਹੀ ਆ ਗਏ।
ਫੋਨ ਕਾਹਦਾ ਕਰਾਂ ਮੈਂ? ਮੈਂ ਤੈਨੂੰ ਕਿਹਾ ਤਾਂ ਹੈ, ਤੂੰ ਮੈਨੂੰ ਦੱਸਿਆ ਤਾਂ ਹੈਗਾ।
ਬੂ ਮੈਂ ਮਰ ਜਾਂ, ਕਿਵੇਂ ਖੇਪ ਆਈ ਜਾਂਦੀ ਐ ਇਹ ਕੁੜੀ ਸਿਰ 'ਚ। ਉਹ ਘਰੇ ਹੈ ਹੀ ਨੀ ਗੇ, ਕੀ ਇਹਨੇ ਕਿ ਧੁੰਮ ਧਮਾ ਰੱਖੀ ਐ ਘਰੇ। ਮੈਂ ਤਾਂ ਕਹਿੰਦੀ ਨਹੀਂ ਭਾਈ ਵੀ ਉਹ ਮੁੰਡਾ ਇਹਨਾਂ ਦਾ ਕੰਮ ਵਾਲਾ ਹੈਗਾ, ਖਬਰ ਇਹਨਾਂ ਨੇ ਕੀ ਕੁਛ ਕਰ ਰੱਖਿਆ ਹੈਗਾ। ਮੈਂ ਦੱਸਦੀ ਆ ਦਾਨੇ ਨੂੰ ਜਾ ਕੇ।
ਤੂੰ ਓਏ, ਇਹ ਤਾਂ ਉੱਚੇ ਪਿੰਡ ਵਾਲੇ ਸਰਦਾਰਾਂ ਦਾ ਮੁੰਡਾ।
ਹੈ।